ਹੁਣ ਤੂੰ ਮੇਰੀ ਮੁਸ਼ਕਲ ਨੂੰ ਸਮਝੀ ਏਂ ਕੰਮੀ, ਇਸ ਵੇਲੇ ਉਹਨੂੰ ਨਹੀਂ ਆਉਣਾ ਚਾਹੀਦਾ। ਮੈਂ ਇਹੋ ਤਾਂ ਕਹਿੰਦਾ ਪਿਆ ਸਾਂ, ਤੂੰ ਸਮਝਦੀ ਨਹੀਂ ਸੀ। ਸੁਮੇਸ਼ ਇੰਜ ਨਰਮ ਹੋ ਗਿਆ ਜਿਵੇਂ ਉਹਨੇ ਇੱਕ ਸਿਆਹੀ ਚੂਸ ਵਾਂਗ ਮੇਜ਼ ਉੱਤੇ ਡੁੱਲ੍ਹੀ ਹੋਈ ਸਾਰੀ ਸਿਆਹੀ ਚੂਸ ਲਈ ਹੋਵੇ। ਅੱਜ ਮੈਂ ਤੇਰਾ ਹੋਟਲ ਵਿੱਚ ਇੰਤਜ਼ਾਮ ਕਰ ਦਿਆਂ ਨਾ? ਸੁਮੇਸ਼ ਨੇ ਉਸੇ ਨਰਮਾਈ ਨਾਲ ਪੁੱਛਿਆ। ਹਾਂ, ਕਰ ਦੇ, ਕੰਮੀ ਨੇ ਆਖਿਆ ਤੇ ਉਹਦੇ ਆਖਣ ਵਿੱਚ ਕੋਈ ਝਿਜਕ ਨਹੀਂ ਸੀ। ਤੂੰ ਅੱਜ ਜਾਂ ਕੱਲ੍ਹ ਕਿਸੇ ਡਾਕਟਰ ਕੋਲ ਜਾਏਂਗੀ ਨਾ? ਸੁਮੇਸ਼ ਨੇ ਇੰਜ ਪੁੱਛਿਆ ਜਿਵੇਂ ਕੋਈ ਪੰਘੂੜੇ ਵਿੱਚ ਪਏ ਹੋਏ ਬਾਲ ਨੂੰ ਇੱਕ ਖਿਡੌਣਾ ਫੜਾ ਕੇ ਪੁੱਛੇ, ਹੁਣ ਤੂੰ ਘੰਟਾ ਕੁ ਰੋਏਂਗਾ ਨਹੀਂ ਨਾ? ਕੰਮੀ ਨੇ ਸਿਰ ਨਾਲ ਹਾਂ ਕੀਤੀ, ਪਰ ਮੀਟੇ ਹੋਏ ਹੋਠਾਂ ਨਾਲ ਆਖਿਆ, ਜਾਵਾਂਗੀ, ਪਰ ਅੱਜ ਨਹੀਂ, 6-7 ਮਹੀਨਿਆਂ ਨੂੰ। ਤੇ ਜੇ ਪਿਤਾ ਜੀ ਬਹੁਤੇ ਹੀ ਦਿਨ ਰਹਿ ਪਏ, ਤੂੰ ਚੁੱਪ-ਚਾਪ ਕਾਂਗੜੇ ਚਲੀ ਜਾਵੀਂ, ਮਾਂ ਕੋਲ। ਮਾਂ ਬਹੁਤ ਚੰਗੀ ਏ। ਸੁਮੇਸ਼ ਨੇ ਇੰਜ ਆਖਿਆ ਜਿਵੇਂ ਉਹਨੇ ਹੁਣ ਪੰਘੂੜੇ ਵਿੱਚ ਪਏ ਹੋਏ ਬਾਲ ਨੂੰ ਇੱਕ ਦੀ ਥਾਵੇਂ ਦੋ ਖਿਡੌਣੇ ਫੜਾ ਦਿੱਤੇ ਹੋਣ ਤੇ ਫੇਰ ਆਖਦਾ ਹੋਵੇ, ਹੁਣ ਤਾਂ ਤੈਨੂੰ 3 ਘੰਟੇ ਨਹੀਂ ਰੋਣਾ ਚਾਹੀਦਾ। ਕੰਮੀ ਨੇ ਸਿਰ ਹਿਲਾ ਕੇ ਹਾਂ ਕੀਤੀ। ਤੂੰ ਬੜੀ ਚੰਗੀ ਏਂ ਕੰਮੀ। ਹੁਣ ਇੰਜ ਕਰ, ਇਹ ਸਾਰੇ ਭਾਂਡੇ-ਭੂੰਡੇ ਇੱਕ ਟਰੰਕ ਵਿੱਚ ਪਾ ਦੇ, ਛੇਤੀ-ਛੇਤੀ ਕਰੀਏ। ਪਰ ਤੂੰ ਰੋਟੀ ਤਾਂ ਖਾ ਲੈ, ਸਬਜ਼ੀ ਬਣੀ ਹੋਈ ਏ, ਆਟਾ ਗੁੱਝਾ ਹੋਇਆ ਏ। ਫੇਰ ਦੇਰ ਹੋ ਜਾਏਗੀ ਕੰਮੀ। ਅੱਛਾ, ਛੇਤੀ-ਛੇਤੀ ਰੋਟੀ ਪਕਾ। ਕੰਮੀ ਨੇ ਅੰਗੀਠੀ ਵਿੱਚ ਕੋਲੇ ਪਾਏ ਤੇ ਜਦੋਂ ਤਵਾ ਗਰਮ ਹੋ ਗਿਆ, ਪਹਿਲੀ ਰੋਟੀ ਵੇਲਦੀ ਆਖਣ ਲੱਗੀ, ਤੂੰ ਸੁਮੇਸ਼ ਰੋਜ਼ ਰੋਟੀ ਕਿੱਥੋਂ ਖਾਇਆ ਕਰੇਂਗਾ? ਤੂੰ ਮੇਰਾ ਫਿਕਰ ਨਾ ਕਰ। ਪਰ ਤੂੰ ਆਖਦਾ ਸੀ ਨਾ ਤੈਨੂੰ ਹੋਟਲ ਦੀ ਰੋਟੀ ਚੰਗੀ ਨਹੀਂ ਲੱਗਦੀ। ਹਾਂ, ਪਰ ਕੀ ਕੀਤਾ ਜਾ ਸਕਦਾ ਏ? ਤੂੰ ਰੋਟੀ ਬੜੀ ਚੰਗੀ ਬਣਾਉਂਦੀ ਏਂ। ਮੈਂ ਕਾਂਸ਼ੀ ਫਲ ਤੇ ਟੀਂਡੇ ਕਦੇ ਮੂੰਹ ਨਹੀਂ ਸਾਂ ਲਾਉਂਦਾ ਹੁੰਦਾ। ਤੂੰ ਖੌਰੇ ਕਿੰਜ ਬਣਾਨੀ ਏਂ? ਭਿੰਡੀਆਂ ਤੇ ਤੂੰ ਕਮਾਲ ਬਣਾਨੀ ਏਂ। ਆਲੂ ਤਾਂ ਤੇਰੇ ਵਰਗੇ ਕੋਈ ਬਣਾ ਹੀ ਨਹੀਂ ਸਕਦਾ। ਕੰਮੀ ਨੇ ਰੋਟੀ ਚੋਪੜੀ ਤੇ ਫੇਰ ਚਕਲੇ ਉੱਤੇ ਡਿੱਗਾ ਹੋਇਆ ਆਪਣਾ ਅੱਥਰੂ ਪੋਣੇ ਨਾਲ ਪੂੰਝ ਦਿੱਤਾ। ਦੋ ਅੰਡੇ ਪਏ ਹੋਏ ਨੇ, ਉਹ ਵੀ ਬਣਾ ਦਿਆਂ? ਕੱਲ੍ਹ ਦੇ ਨਾਸ਼ਤੇ ਵਾਸਤੇ ਰੱਖੇ ਹੋਏ ਸਨ। ਕੰਮੀ ਨੇ ਫੇਰ ਇੱਕ ਵਾਰੀ ਪੋਣੇ ਨਾਲ ਚਕਲਾ ਪੂੰਝਿਆ। ਬਣਾ ਦੇ, ਬਣਾ ਦੇ, ਪਰ ਛੇਤੀ ਕਰ। ਅਜੇ ਕਿੰਨਾ ਕੁਝ ਸਾਂਭਣਾ ਏ। ਤੇਰੇ ਕੱਪੜੇ ਹੀ ਕਿੰਨੀ ਥਾਈਂ ਟੰਗੇ ਹੋਏ ਨੇ। ਤੇ ਜਦੋਂ ਸੁਮੇਸ਼ ਨੇ ਰੋਟੀ ਖਾ ਲਈ, ਫਿਰ ਇੱਕ ਵਾਰ ਕੰਮੀ ਦੇ ਕੋਲ ਖਲੋ ਕੇ ਆਖਣ ਲੱਗਾ, ਸਾਰੀਆਂ ਚੀਜ਼ਾਂ ਜ਼ਰਾ ਧਿਆਨ ਨਾਲ, ਸਭ ਕੁਝ ਸਟੋਰ ਵਿੱਚ ਬੰਦ ਕਰ ਦੇ। ਬਾਹਰ ਕੋਈ ਚੀਜ਼, ਮੇਜ਼ ਉੱਤੇ ਸਾਡੀ ਦੋਹਾਂ ਦੀ ਤਸਵੀਰ ਪਈ ਹੋਈ ਏ, ਉਹ ਵੀ ਚੇਤੇ ਨਾਲ ਚੁੱਕ ਲਵੀਂ। ਮੈਂ ਜਾ ਕੇ ਕਿਸੇ ਹੋਟਲ ਵਿੱਚ ਇੱਕ ਕਮਰਾ ਲੈ ਆਵਾਂ। ਤੇ ਸੁਮੇਸ਼ ਬੂਟ ਪਾਉਣ ਲੱਗ ਪਿਆ। ਇਹ ਜੁਰਾਬਾਂ ਮੈਲੀਆਂ ਨੇ, ਉਹ ਦੂਸਰੀਆਂ ਧੋਤੀਆਂ ਪਈਆਂ ਨੇ। ਤੇ ਕੰਮੀ ਨੇ ਸੁਮੇਸ਼ ਦੇ ਹੱਥੋਂ ਇੱਕ ਜੁਰਾਬ ਫੜ ਲਈ, ਦੂਸਰੀ ਜੁਰਾਬ ਸੁਮੇਸ਼ ਨੇ ਪਾ ਲਈ ਹੋਈ ਸੀ। ਰਹਿਣ ਦੇ ਅੱਜ ਇਹੋ ਹੀ, ਦੇਰ ਹੋ ਜਾਏਗੀ। ਸੁਮੇਸ਼ ਨੇ ਕੰਮੀ ਦੇ ਹੱਥੋਂ ਜੁਰਾਬ ਮੁੜ ਕੇ ਫੜ ਲਈ।
ਸੁਮੇਸ਼ ਬਾਹਰ ਚਲਾ ਗਿਆ ਤੇ ਕੰਮੀ ਨੇ ਚਕਲਾ, ਵੇਲਣਾ, ਪਰਾਤ, ਸਾਰੇ ਭਾਂਡੇ ਤੇ ਉਹ ਸਾਰੀਆਂ ਚੀਜ਼ਾਂ ਜਿਨ੍ਹਾਂ ਦੀ ਹੋਂਦ ਵਿੱਚੋਂ ਔਰਤ ਦੀ ਖੁਸ਼ਬੂ ਆ ਜਾਂਦੀ ਹੈ, ਦੋ ਟਰੰਕਾਂ ਵਿੱਚ ਬੰਦ ਕਰਕੇ ਸਟੋਰ ਵਿੱਚ ਰੱਖ ਦਿੱਤੀਆਂ। ਮੇਜ਼ ਉੱਤੇ ਪਈ ਹੋਈ ਤਸਵੀਰ ਵੀ, ਆਪਣੇ ਕੱਪੜੇ ਵੀ। ਤੌਲੀਆ ਅਜੇ ਗਿੱਲਾ ਸੀ, ਉਹ ਕੰਮੀ ਨੇ ਟਰੰਕ ਉੱਤੇ ਵਿਛਾ ਦਿੱਤਾ। ਸੁਮੇਸ਼ ਨੂੰ ਵਾਪਸ ਆਉਂਦਿਆਂ ਚੰਗਾ ਲੌਢਾ ਵੇਲਾ ਹੋ ਗਿਆ ਤੇ ਜਦੋਂ ਬੂਹਾ ਖੜਕਿਆ, ਕੰਮੀ ਬੈਠੀ-ਬੈਠੀ ਉਂਘਲਾ ਗਈ ਹੋਈ ਸੀ। ਛੇਤੀ ਨਾਲ ਉੱਠ ਕੇ ਬੂਹਾ ਖੋਲ੍ਹਦੀ ਨੂੰ ਸਾਰੇ ਦਿਨ ਵਾਲੀ ਗੱਲ ਭੁੱਲ ਗਈ। ਉਹ ਛੇਤੀ ਨਾਲ ਸੁਮੇਸ਼ ਲਈ ਚਾਹ ਲਿਆਉਣ ਵਾਸਤੇ ਰਸੋਈ ਵਿੱਚ ਚਲੀ ਗਈ ਤੇ ਫੇਰ ਕੰਮੀ ਨੂੰ ਯਾਦ ਆਇਆ, ਅੱਜ ਤਾਂ ਉਹਨੇ ਚਾਹ ਵਾਸਤੇ ਸ਼ਾਮ ਨੂੰ ਦੁੱਧ ਵੀ ਨਹੀਂ ਸੀ ਲਿਆ, ਰਸੋਈ ਵਿੱਚ ਭਾਂਡਾ ਹੀ ਕੋਈ ਨਹੀਂ ਸੀ। ਕਮਰਾ ਬਹੁਤਾ ਚੰਗਾ ਨਹੀਂ ਮਿਲਿਆ, ਚੰਗੇ ਕਮਰਿਆਂ ਦਾ ਕਿਰਾਇਆ ਬਹੁਤ ਹੀ ਜ਼ਿਆਦਾ ਸੀ। ਕੋਈ ਗੱਲ ਨਹੀਂ, ਜੇ ਬਹੁਤੇ ਦਿਨ ਲੱਗ ਗਏ, ਕੋਈ ਡਰ ਨਹੀਂ। ਪਿਤਾ ਜੀ ਸ਼ਾਇਦ ਮੇਰੇ ਕਿਸੇ ਬਾਹਰਲੇ ਮੁਲਕ। ਚੰਗਾ ਏ ਸਗੋਂ ਕੈਰੀਅਰ ਬਣ ਜਾਵੇਗਾ। ਸੁਮੇਸ਼ ਨੂੰ ਬਾਹਰਲੇ ਮੁਲਕ ਵਾਲੀ ਗੱਲ ਮੂੰਹੋਂ ਕੱਢ ਕੇ ਜਾਪਿਆ ਸੀ ਕਿ ਉਹਨੇ ਚੰਗਾ ਨਹੀਂ ਕੀਤਾ। ਇਸ ਵੇਲੇ ਇਹ ਗੱਲ ਕਹਿਣ ਦੀ ਕੀ ਲੋੜ ਸੀ? ਕੰਮੀ ਖ਼ਬਰੇ ਗੱਲ ਨੂੰ ਕਿਸ ਤਰ੍ਹਾਂ ਵਧਾਏਗੀ। ਪਰ ਕੰਮੀ ਦੇ ਮੂੰਹੋਂ ਚੰਗਾ ਏ ਸਗੋਂ ਸੁਣ ਕੇ ਸੁਮੇਸ਼ ਨੂੰ ਜਾਪਿਆ ਗੱਲ ਇੱਥੇ ਹੀ ਠੱਪੀ ਗਈ ਸੀ। ਉਂਝ ਸੁਮੇਸ਼ ਨੂੰ ਇਹ ਵੀ ਜਾਪਿਆ ਕਿ ਕੰਮੀ ਦੇ ਬੋਲਾਂ ਵਿੱਚ ਸ਼ਾਇਦ ਕੋਈ ਚੋਭ ਸੀ, ਪਰ ਅੱਗੋਂ ਉਹਨੇ ਇਸ ਚੋਭ ਨੂੰ ਫੋਲਣਾ ਠੀਕ ਨਾ ਸਮਝਿਆ। ਤੂੰ ਆਪਣੇ ਕੱਪੜੇ ਸਾਂਭ ਦਿੱਤੇ ਨੇ, ਚੱਲੀਏ ਫੇਰ? ਹਾਂ। ਲਿਆ ਸੂਟਕੇਸ ਮੈਨੂੰ ਫੜਾ ਦੇ। ਕੰਮੀ ਕੋਲ ਇੱਕ ਨਿੱਕਾ ਜਿਹਾ ਅਟੈਚੀ ਕੇਸ ਸੀ, ਉਹਨੇ ਆਪੇ ਹੀ ਹੱਥ ਵਿੱਚ ਫੜ ਲਿਆ। ਤੂੰ ਸਾਰੇ ਕੱਪੜੇ ਲੈ ਲੈਣੇ ਸਨ, ਪਤਾ ਨਹੀਂ ਕਿੰਨੇ ਦਿਨ ਲੱਗ ਜਾਣ। ਮੈਨੂੰ ਜੋ ਕੁਝ ਲੋੜ ਸੀ, ਮੈਂ ਲੈ ਲਿਆ ਏ। ਸੁਮੇਸ਼ ਨੇ ਕੱਪੜਿਆਂ ਵਾਲੀ ਗੱਲ ਉੱਤੇ ਜ਼ੋਰ ਦੇਣਾ ਚਾਹਿਆ, ਪਰ ਉਹਨੂੰ ਕੁਝ ਆਖਣਾ ਬੜਾ ਔਖਾ ਲੱਗਾ। ਉਹ ਚੁੱਪ ਕਰ ਗਿਆ। ਬੱਸ ਵਿੱਚ ਬਹਿ ਕੇ ਵੀ ਨਾ ਸੁਮੇਸ਼ ਕੋਈ ਗੱਲ ਕਰ ਸਕਿਆ ਤੇ ਨਾ ਕੰਮੀ ਨੇ ਕੁਝ ਆਖਿਆ। ਹੋਟਲ ਚੰਗਾ ਸੀ। ਉਂਝ ਜਿਹੜਾ ਕਮਰਾ ਕੰਮੀ ਵਾਸਤੇ ਸੀ, ਉਹ ਹੋਟਲ ਦੇ ਪਿਛਲੇ ਕਮਰਿਆਂ ਵਿੱਚੋਂ ਇੱਕ ਸੀ। ਛੋਟਾ ਸੀ ਤੇ ਕੁਝ ਹਨੇਰਾ ਵੀ ਸੀ। ਸ਼ਾਇਦ ਉਸੇ ਕਮਰੇ ਦਾ ਕਿਰਾਇਆ ਬਾਕੀਆਂ ਨਾਲੋਂ ਘੱਟ ਸੀ ਤੇ ਫੇਰ ਕੰਮੀ ਨੂੰ ਉਸ ਕਮਰੇ ਵਿੱਚ ਛੱਡ ਕੇ ਸੁਮੇਸ਼ ਇੱਕ ਪਲ ਲਈ ਇੰਜ ਖਲੋ ਗਿਆ ਜਿਵੇਂ ਕਮਰੇ ਦੇ ਬੂਹੇ ਨੇ ਉਹਦਾ ਹੱਥ ਫੜ ਲਿਆ ਹੋਵੇ। ਮੇਰਾ ਫਿਕਰ ਨਾ ਕਰ ਸੁਮੇਸ਼, ਕੰਮੀ ਨੇ ਕਿੰਨੇ ਚਿਰ ਦੀ ਚੁੱਪ ਪਿੱਛੋਂ ਹੌਲੀ ਜਿਹੀ ਆਖਿਆ। ਤੂੰ ਮੈਨੂੰ ਸ਼ਰਮਿੰਦਿਆਂ ਕਰਨਾ ਚਾਹੁੰਦੀ ਏਂ? ਪਤਾ ਨਹੀਂ ਸੁਮੇਸ਼ ਨੇ ਕਿਉਂ ਇਹ ਆਖਿਆ ਤੇ ਫੇਰ ਕਹਿਣ ਲੱਗਾ, ਜਦ ਤੱਕ ਆਦਮੀ ਕੋਲ ਰੋਟੀ ਨਹੀਂ, ਪੁਜ਼ੀਸ਼ਨ ਨਹੀਂ, ਉਹਦੀ ਮੁਹੱਬਤ ਵੀ ਕੀ ਮਾਅਨੇ ਰੱਖਦੀ ਏ। ਪਰ ਮੈਂ ਤਾਂ ਕੁਝ ਨਹੀਂ ਆਖਿਆ। ਪਤਾ ਨਹੀਂ ਕੰਮੀ ਕਿਉਂ ਮੁਸਕਰਾ ਪਈ। ਮੈਨੂੰ ਪਤਾ ਏ ਤੂੰ ਮੈਨੂੰ ਸ਼ਰਮਿੰਦਿਆਂ ਕਰਨਾ ਚਾਹੁੰਦੀ ਏਂ, ਇਸੇ ਲਈ ਤੂੰ ਹੱਸਨੀ ਪਈ ਏਂ। ਜੇ ਮੈਂ ਰੋ ਪੈਂਦੀ, ਤੈਨੂੰ ਚੰਗਾ ਲੱਗਦਾ? ਕੰਮੀ ਨੂੰ ਆਪਣਾ ਹਾਸਾ, ਆਪਣਾ ਰੋਣ ਉਸ ਲੋਈ ਵਾਂਗ ਜਾਪਿਆ ਜਿਹੜੀ ਉੱਤੇ ਲਿਆਂ ਪਿੰਡੇ ਨੂੰ ਖਾਂਦੀ ਹੋਵੇ ਤੇ ਜਿਹਨੂੰ ਲਾਹਿਆਂ ਪਿੰਡੇ ਨੂੰ ਪਾਲਾ ਲੱਗਦਾ ਹੋਵੇ। ਤੂੰ ਮੈਨੂੰ ਮਾਫ਼ ਨਹੀਂ ਕਰ ਸਕਦੀ ਕੰਮੀ? ਅਚਾਨਕ ਸੁਮੇਸ਼ ਨੇ ਆਖਿਆ।
ਕੀ ਹੋ ਗਿਆ ਏ ਸੁਮੇਸ਼ ਤੈਨੂੰ? ਇਹਦੇ ਵਿੱਚ ਮਾਫ਼ੀ ਵਾਲੀ ਕਿਹੜੀ ਗੱਲ ਏ? ਮੈਂ ਤੇਰੇ ਕਾਬਲ ਨਹੀਂ ਕੰਮੀ, ਤੂੰ ਮੈਨੂੰ ਭੁੱਲ ਜਾ। ਤੇ ਸੁਮੇਸ਼ ਪਲੰਘ ਦੀ ਬਾਹੀ ਉੱਤੇ ਇੰਜ ਬਹਿ ਗਿਆ ਜਿਵੇਂ ਉਹਦੇ ਕੋਲੋਂ ਹੋਰ ਖਲੋਤਾ ਨਾ ਜਾਂਦਾ ਹੋਵੇ। ਜੇ ਕੋਈ ਕੰਮੀ ਦੇ ਮੂੰਹ ਵੱਲ ਵੇਖਦਾ, ਕੰਮੀ ਦੀਆਂ ਅੱਖਾਂ ਵਿੱਚ ਗਟ-ਗਟ ਅੱਥਰੂ ਭਰ ਆਏ ਸਨ ਤੇ ਕੰਮੀ ਦੇ ਹੋਠਾਂ ਉੱਤੇ ਇੱਕ ਮੁਸਕਰਾਹਟ ਜੰਮ ਗਈ ਸੀ ਤੇ ਫੇਰ ਅੱਥਰੂ ਦੋਹਾਂ ਗੱਲ੍ਹਾਂ ਉੱਤੋਂ ਤਿੜਕ ਕੇ ਇੰਜ ਹੋਠਾਂ ਕੋਲ ਆ ਕੇ ਖਲੋ ਗਏ ਜਿਵੇਂ ਉਹ ਸਾਰੀ ਮੁਸਕਰਾਹਟ ਨੂੰ ਆਪਣੇ ਗਲ ਨਾਲ ਲਾ ਲੈਣਾ ਚਾਹੁੰਦੇ ਹੋਣ। ਮੈਂ ਮਰਦ ਹਾਂ ਕੰਮੀ, ਮੈਂ ਜ਼ਿੰਦਗੀ ਵਿੱਚ ਕਾਮਯਾਬ ਹੋਣਾ ਚਾਹੁੰਦਾ ਹਾਂ। ਜੇ ਮੈਂ ਆਪਣੀ ਕੋਈ ਪੋਜੀਸ਼ਨ ਨਹੀਂ ਬਣਾ ਸਕਾਂਗਾ, ਮੈਂ ਮੁਹੱਬਤ ਕੀ ਕਰਾਂਗਾ? ਤੇ ਕੰਮੀ ਨੇ ਸੋਚਿਆ, ਇਹ ਪੋਜੀਸ਼ਨ ਵਾਲੀ ਗੱਲ ਤੇ ਇਹ ਮੁਹੱਬਤ ਵਾਲੀ ਗੱਲ ਤਾਂ ਸੁਮੇਸ਼ ਨੇ ਅੱਗੇ ਵੀ ਉਹਨੂੰ ਕਈ ਵਾਰ ਸਮਝਾਈ ਹੈ, ਫਿਰ ਅੱਜ ਕਿਉਂ ਮੁੜ-ਮੁੜ ਕੇ ਉਹ ਇਹ ਗੱਲ ਆਖ ਰਿਹਾ ਹੈ? ਤੇ ਕੰਮੀ ਦਾ ਜੀਅ ਕੀਤਾ ਉਹ ਆਖੇ, ਔਰਤ ਨੂੰ ਭਾਵੇਂ ਇਹ ਗੱਲ ਕਦੇ ਨਹੀਂ ਸਮਝ ਲੱਗਦੀ, ਪਰ ਅੱਜ ਮੈਨੂੰ ਇਹ ਗੱਲ ਸਮਝ ਲੱਗ ਗਈ ਹੈ। ਪਰ ਕੰਮੀ ਕੋਲੋਂ ਕੁਝ ਨਾ ਆਖਿਆ ਗਿਆ। ਇੱਕ ਚੁੱਪ ਸੀ ਜਿਹਨੂੰ ਤੋੜਨ ਲਈ ਕੰਮੀ ਨੂੰ ਕੋਈ ਗੱਲ ਨਹੀਂ ਸੀ ਔੜਦੀ ਤੇ ਫੇਰ ਉਹਨੂੰ ਇੱਕ ਬੇਮਾਨੀ ਜਿਹੀ ਗੱਲ ਔੜੀ। ਪੁੱਛਣ ਲੱਗੀ, ਸਵੇਰੇ ਪਿਤਾ ਜੀ ਦੀ ਗੱਡੀ ਕਿੰਨੇ ਵਜੇ ਆਏਗੀ? 8 ਵਜੇ। ਕਹਿਣ ਨੂੰ ਸੁਮੇਸ਼ ਨੇ ਕਹਿ ਦਿੱਤਾ, ਪਰ ਫੇਰ ਉਹਨੂੰ ਇੱਕ ਖ਼ਿਆਲ ਆਇਆ ਜਿਹੜਾ ਪਹਿਲੋਂ ਨਹੀਂ ਸੀ ਆਇਆ ਕਿ ਕੰਮੀ ਸ਼ਾਇਦ ਉਹਦੇ ਪਿਤਾ ਨੂੰ ਮਿਲਣਾ ਚਾਹੁੰਦੀ ਸੀ, ਆਪਣਾ ਹੱਕ ਦੱਸਣਾ ਚਾਹੁੰਦੀ ਸੀ। ਬੱਚੇ ਵਾਲੀ ਗੱਲ ਤੇ ਸੁਮੇਸ਼ ਇਸ ਤਰ੍ਹਾਂ ਘਬਰਾ ਗਿਆ ਜਿਵੇਂ ਉਹਦੇ ਪੈਰਾਂ ਹੇਠਲਾ ਫਰਸ਼ ਭੌਂ ਕੇ ਛੱਤ ਵੱਲ ਚਲਾ ਗਿਆ ਹੋਵੇ। ਕੰਮੀ, ਤੂੰ ਪਿਤਾ ਜੀ ਨੂੰ? ਨਹੀਂ ਸੁਮੇਸ਼, ਨਹੀਂ, ਕਦੇ ਨਹੀਂ। ਤੂੰ ਮੈਨੂੰ ਇੰਨਾ ਵੀ ਨਹੀਂ ਸਮਝਿਆ? ਜੇ ਤੈਨੂੰ ਕੋਈ ਲੋੜ ਹੋਵੇ ਤੂੰ ਮੈਨੂੰ ਚਿੱਠੀ ਲਿਖ ਦੇਈਂ। ਉਂਝ ਮੈਂ ਜਿਸ ਵੇਲੇ ਵੀ ਮੌਕਾ ਮਿਲਿਆ ਆ ਕੇ ਵੇਖ ਜਾਵਾਂਗਾ, ਤੂੰ ਆਪ ਨਾ ਉੱਧਰ ਆਵੀਂ। ਸੁਮੇਸ਼ ਉੱਠ ਬੈਠਾ। ਦੋਹਾਂ ਨੇ ਇੱਕ ਦੂਸਰੇ ਵੱਲ ਵੇਖਿਆ। ਕੋਈ ਆਖਰੀ ਗੱਲ? ਸੁਮੇਸ਼ ਨੇ ਸੋਚਿਆ, ਕੀ ਆਖਾਂ? ਤੇ ਫੇਰ ਉਹਨੂੰ ਇੱਕ ਗੱਲ ਚੇਤੇ ਆ ਗਈ। ਆਖਣ ਲੱਗਾ, ਤੂੰ ਯਾਦ ਨਾਲ ਛੇਤੀ ਕਿਸੇ ਡਾਕਟਰ ਕੋਲ ਜਾਈਂ, ਹੋਰ ਬਹੁਤੇ ਦਿਨ ਹੋ ਗਏ ਤਾਂ ਮੁਸ਼ਕਲ ਹੋ ਜਾਏਗਾ। ਪੈਸਿਆਂ ਦਾ ਫਿਕਰ ਨਾ ਕਰੀਂ, ਜਿੰਨੇ ਵੀ ਉਹ ਮੰਗੇ। ਸੁਮੇਸ਼ ਨੂੰ ਕਹਿਣ ਲਈ ਇਹ ਗੱਲ ਚੇਤੇ ਆ ਗਈ ਸੀ, ਪਰ ਕੰਮੀ ਨੂੰ ਕੁਝ ਨਾ ਚੇਤੇ ਆਇਆ। ਸੁਮੇਸ਼ ਚਲਾ ਗਿਆ। ਕੰਮੀ ਨੇ ਜਾਂਦੇ ਦੀ ਪਿੱਠ ਵੇਖੀ। ਉਹਨੂੰ ਜਾਪਿਆ ਸੁਮੇਸ਼ ਨੇ ਉਹਨੂੰ ਸਮਝਿਆ ਨਹੀਂ ਸੀ ਜਾਂ ਉਹਨੇ ਹੀ ਸੁਮੇਸ਼ ਨੂੰ ਨਹੀਂ ਸੀ ਸਮਝਿਆ। ਕੁਝ ਕਿਧਰੇ ਇਹੋ ਜਿਹਾ ਹੀ ਜਿਹਦੀ ਸਮਝ ਕਿਸੇ ਨੂੰ ਨਹੀਂ ਸੀ ਆਈ। ਤੇ ਕੰਮੀ ਨੂੰ ਜਾਪਿਆ ਸੁਮੇਸ਼, ਜਿਹਦਾ ਮੂੰਹ ਉਹਨੂੰ ਕਈਆਂ ਜਨਮਾਂ ਦਾ ਪਛਾਣਿਆ ਹੋਇਆ ਲੱਗਦਾ ਸੀ, ਅੱਜ ਉਹਦੀ ਪਿੱਠ ਨੂੰ ਉਹ ਉੱਕਾ ਨਹੀਂ ਸੀ ਪਛਾਣਦੀ। ਮੇਮ ਸਾਹਿਬ ਖਾਣਾ? ਨਹੀਂ, ਕੁਛ ਨਹੀਂ ਚਾਹੀਏ। ਹਾਂ, ਕੁਛ ਕਾਗਜ਼ ਚਾਹੀਏ, ਮਿਲ ਜਾਏਂਗੇ? ਬਹਿਰਾ ਆਣ ਕੇ ਹੋਟਲ ਦੇ ਲੈਟਰ ਫਾਰਮ 'ਤੇ ਇੱਕ ਪੈਨਸਲ ਦੇ ਗਿਆ। ਔਰ ਕੁਛ? ਚਾਏ, ਕੌਫੀ? ਚਾਏ। ਅੱਛਾ, ਚਾਏ ਲਾ ਦੋ।
ਕੰਮੀ ਨੇ ਚਾਹ ਦਾ ਪਿਆਲਾ ਪੀਤਾ ਤੇ ਫੇਰ ਉਹ ਪੈਨਸਲ ਲੈ ਕੇ ਖ਼ਤ ਲਿਖਣ ਲੱਗੀ। ਖ਼ਤ ਕੰਮੀ ਦੇ ਮਨ ਵਿੱਚ ਸਾਰਾ ਉੱਘੜਿਆ ਹੋਇਆ ਸੀ, ਸਤਰੋ ਸਤਰ। ਪਰ ਸੰਬੋਧਨ? ਕੰਮੀ ਦੀ ਪੈਨਸਲ ਅੜ ਗਈ। ਕੰਮੀ ਨੂੰ ਚੇਤੇ ਆਇਆ, ਅੱਜ ਤੋਂ ਇੱਕ ਵਰ੍ਹਾ ਪਹਿਲਾਂ ਜਦੋਂ ਉਹ ਕਾਂਗੜੇ ਤੋਂ ਸੁਮੇਸ਼ ਨੂੰ ਖ਼ਤ ਲਿਖਦੀ ਹੁੰਦੀ ਸੀ, ਸੈਂਕੜੇ ਹਰਫ਼ ਉਹਦੀ ਕਲਮ ਦੇ ਦੁਆਲੇ ਭੀੜ ਪਾ ਦਿੰਦੇ ਸਨ ਤੇ ਅੱਜ ਉਹਦੀ ਪੈਨਸਲ ਨੂੰ ਇੱਕ ਹਰਫ਼ ਨਹੀਂ ਸੀ ਲੱਭਦਾ। ਇਹ ਇੱਕ ਵਰ੍ਹੇ ਵਿੱਚ ਕੀ ਹੋ ਗਿਆ? ਕੰਮੀ ਨੇ ਸੋਚਿਆ ਤੇ ਫਿਰ ਆਪਣੇ ਮਨ ਨੂੰ ਥੰਮ੍ਹ ਲਿਆ। ਉਹਨੂੰ ਜਾਪਿਆ ਉਹਦੇ ਸਾਹਮਣੇ ਸੋਚਾਂ ਦੀ ਡੂੰਘੀ ਢਲਾਣ ਸੀ। ਜੇ ਇੱਕ ਵਾਰ ਉਹਦੇ ਮਨ ਦਾ ਪੈਰ ਤਿਲਕ ਗਿਆ, ਉਹ ਪਤਾ ਨਹੀਂ ਕਿਹੜੀਆਂ ਖੱਡਾਂ ਵਿੱਚ ਜਾ ਪਏਗੀ। ਤੇ ਉਹਨੇ ਸੋਚਾਂ ਵਾਲਾ ਰਾਹ ਛੱਡ ਕੇ ਖ਼ਤ ਵਾਲਾ ਰਾਹ ਫੜਿਆ। ਖ਼ਤ ਦੇ ਰਾਹ ਉੱਤੇ ਪਹਿਲਾ ਪੜਾਅ ਸੰਬੋਧਨ, ਮੇਰੇ ਸੁਮੇਸ਼। ਪਿਛਲੇ ਵਰ੍ਹੇ ਸੁਮੇਸ਼ ਨੂੰ ਲਿਖੇ ਖ਼ਤਾਂ ਦੇ ਕਿੰਨੇ ਹੀ ਸੰਬੋਧਨ ਕੰਮੀ ਨੂੰ ਫੇਰ ਚੇਤੇ ਆ ਗਏ। ਮੇਰੀ ਮੰਜ਼ਿਲ, ਮੇਰੇ ਵਿਸ਼ਵਾਸ, ਮੇਰੇ ਈਮਾਨ। ਤੇ ਕੰਮੀ ਨੇ ਸਭਨਾਂ ਲਫ਼ਜ਼ਾਂ ਨੂੰ ਵੇਖ ਕੇ ਆਖਿਆ, ਮੈਨੂੰ ਨਹੀਂ ਸੀ ਪਤਾ ਕਿ ਤੁਸੀਂ ਦੂਸਰੇ ਦਿਨ ਫੁੱਲਾਂ ਵਾਂਗ ਮੁਰਝਾ ਜਾਓਗੇ। ਕੰਮੀ ਨੇ ਇੱਕ ਸਾਦਾ ਜਿਹਾ ਸੰਬੋਧਨ ਸੋਚਿਆ ਤੇ ਖ਼ਤ ਲਿਖਣ ਲੱਗੀ। ਪਰ ਫੇਰ ਉਹਨੂੰ ਜਾਪਿਆ, ਇਹ ਸਾਦਗੀ ਤਾਂ ਉਦੋਂ ਆਉਂਦੀ ਹੈ ਜਦੋਂ ਕੋਈ ਸਾਰੇ ਦਾ ਸਾਰਾ ਇਸ ਮਿਹਰ ਵਿੱਚ ਭਿੱਜ ਜਾਏ। ਉਹ ਤਾਂ ਅੱਜ ਕੰਢੇ ਉੱਤੇ ਖਲੋਤੀ ਹੋਈ ਹੈ, ਸੁੱਕੀ। ਤੇ ਕੰਮੀ ਨੇ ਉਹ ਕਾਗਜ਼ ਪਾੜ ਦਿੱਤਾ। ਚੰਗੇ ਸੁਮੇਸ਼, ਕੰਮੀ ਨੇ ਕਾਗਜ਼ ਉੱਤੇ ਲਿਖਿਆ। ਨਹੀਂ ਨਹੀਂ, ਉਹ ਆਖੇਗਾ, ਤੂੰ ਮੈਨੂੰ ਇਹ ਲਫ਼ਜ਼ ਆਖ ਕੇ ਸ਼ਰਮਿੰਦਿਆਂ ਕਰਨਾ ਚਾਹੁੰਦੀ ਏਂ। ਤੇ ਕੰਮੀ ਨੇ ਉਹ ਕਾਗਜ਼ ਵੀ ਪਾੜ ਦਿੱਤਾ। ਸੁਮੇਸ਼, ਕੰਮੀ ਨੇ ਨਵੇਂ ਕਾਗਜ਼ ਉੱਤੇ ਲਿਖਿਆ ਤੇ ਫੇਰ ਉਹਨੂੰ ਜਾਪਿਆ, ਇਹ ਲਫ਼ਜ਼ ਆਪਣੇ ਆਪ ਵਿੱਚ ਪੂਰਨ ਹੈ। ਅੱਜ ਇਸ ਲਫ਼ਜ਼ ਦੇ ਖੱਬੇ ਹੱਥ ਜਿਹੜਾ ਵੀ ਕੋਈ ਹੋਰ ਲਫ਼ਜ਼ ਹੋਵੇਗਾ, ਉਹ ਵਾਧੂ ਹੋਵੇਗਾ। ਤੇ ਕੰਮੀ ਵਾਧੂ ਕੁਝ ਨਹੀਂ ਸੀ ਲਿਖਣਾ ਚਾਹੁੰਦੀ। ਕੰਮੀ ਨੇ ਖ਼ਤ ਲਿਖ ਲਿਆ, ਇੱਕ ਵਾਰ ਪੜ੍ਹਿਆ, ਦੋ ਵਾਰ ਪੜ੍ਹਿਆ ਤੇ ਫੇਰ ਸਰ੍ਹਾਣੇ ਕੋਲ ਰੱਖ ਕੇ ਲੰਮੀ ਪੈ ਗਈ। ਸਵੇਰੇ ਘੰਟੀ ਦੀ ਆਵਾਜ਼ ਨਾਲ ਕੰਮੀ ਜਾਗ ਪਈ। ਕਮਰਾ ਪਛਾਣਿਆ ਨਾ ਜਾਏ। ਬੂਹਾ ਖੋਲ੍ਹਿਆ, ਬਹਿਰਾ ਸਵੇਰ ਦੀ ਚਾਹ ਲੈ ਕੇ ਆਇਆ ਸੀ। ਅਜੇ ਤਾਂ ਕੱਲ੍ਹ ਸੁਮੇਸ਼ ਨੇ ਆਖਿਆ ਸੀ, ਕੋਈ ਲੋੜ ਹੋਵੇ ਮੈਨੂੰ ਖ਼ਤ ਲਿਖ ਦੇਈਂ, ਤੂੰ ਆਪ ਨਾ ਉੱਧਰ ਆਵੀਂ। ਕੰਮੀ ਨੂੰ ਖ਼ਿਆਲ ਆਇਆ ਤੇ ਫਿਰ ਜਿਵੇਂ ਸੁਮੇਸ਼ ਸਾਹਮਣੇ ਹੋਵੇ, ਆਖਣ ਲੱਗੀ, ਮੈਂ ਤਾਂ ਤੇਰਾ ਕਿਹਾ ਮੰਨ ਲਵਾਂਗੀ, ਪਰ ਇਹਨਾਂ ਸੁਪਨਿਆਂ ਨੇ ਨਹੀਂ ਮੰਨਿਆ। ਰਾਤੀਂ ਮੈਨੂੰ ਇਹ ਤੇਰੇ ਘਰ ਲੈ ਗਏ ਸਨ। ਕੰਮੀ ਨੇ ਘੜੀ ਵੇਖੀ, 7 ਵੱਜ ਗਏ ਸਨ। ਫਿਰ ਉਹਨੇ ਰਾਤ ਦਾ ਲਿਖਿਆ ਹੋਇਆ ਖ਼ਤ ਕੱਢਿਆ, ਇੱਕ ਵਾਰ ਪੜ੍ਹਿਆ ਤੇ ਲਿਫ਼ਾਫ਼ੇ ਵਿੱਚ ਪਾ ਦਿੱਤਾ। ਕੰਮੀ ਜਦੋਂ ਹੋਟਲ ਦਾ ਬਿੱਲ ਦੇਣ ਵਾਸਤੇ ਗਈ, ਮੈਨੇਜਰ ਆਖਣ ਲੱਗਾ, ਸਾਹਿਬ ਤਾਂ ਕਹਿੰਦੇ ਸਨ ਤੁਸੀਂ ਬਹੁਤ ਦਿਨ ਰਵੋਗੇ। ਰਹਿਣਾ ਸੀ, ਪਰ ਕੱਲ੍ਹ ਆਉਂਦਿਆਂ ਹੀ ਤਾਰ ਮਿਲ ਗਈ ਸੀ, ਮੇਰੀ ਮਾਂ ਬਿਮਾਰ ਏ। ਕੰਮੀ ਨੇ ਸਟੇਸ਼ਨ ਦੀ ਬੱਸ ਲਈ। ਸਾਰੇ ਬਾਜ਼ਾਰ ਪਛਾਣੇ ਪਛਾਣੇ, ਅਗਲਾ ਮੋੜ, ਉਸ ਤੋਂ ਅਗਲਾ ਮੋੜ ਤੇ ਫੇਰ ਬੱਸ ਉਸ ਘਰ ਅੱਗੋਂ ਲੰਘੇਗੀ। ਘਰ? ਤੇ ਕੰਮੀ ਦੇ ਪੈਰਾਂ ਹੇਠਾਂ ਫੇਰ ਸੋਚਾਂ ਦੀ ਤਿਲਕਣ ਆ ਗਈ। ਕੱਲ੍ਹ ਸਵੇਰੇ ਉਹ ਘਰ ਸੀ ਤੇ ਫੇਰ ਕੱਲ੍ਹ ਸ਼ਾਮ ਨੂੰ ਉਹ ਮੇਰਾ ਘਰ ਨਹੀਂ ਸੀ। ਇਹ ਘਰ ਦਾ ਤੇ ਔਰਤ ਦਾ ਰਿਸ਼ਤਾ ਇੰਨਾ ਕੱਚਾ ਕਿਉਂ ਹੁੰਦਾ ਏ? ਤੇ ਫਿਰ ਕੰਮੀ ਨੂੰ ਉਹ ਖ਼ਤ ਯਾਦ ਆਇਆ ਜਿਹੜਾ ਰਾਤ ਨੂੰ ਉਹਨੇ ਸੁਮੇਸ਼ ਨੂੰ ਲਿਖਿਆ ਸੀ। ਬੱਸ ਅਗਲਾ ਮੋੜ ਤੇ ਉਹ ਘਰ। ਮੈਂ ਉੱਤਰ ਕੇ ਖ਼ਤ ਦੇ ਜਾਵਾਂ, ਕੰਮੀ ਨੂੰ ਖ਼ਿਆਲ ਆਇਆ।
ਤੇ ਨਾਲ ਹੀ ਸੁਮੇਸ਼ ਦਾ ਆਖਿਆ, ਤੂੰ ਆਪ ਉੱਧਰ ਨਾ ਆਵੀਂ। ਕੰਮੀ ਨੇ ਘੜੀ ਵੇਖੀ, 7:45। 8 ਵਜੇ ਗੱਡੀ ਆਉਂਦੀ ਏ, ਸੁਮੇਸ਼ ਸਟੇਸ਼ਨ ਉੱਤੇ ਗਿਆ ਹੋਵੇਗਾ। ਮੈਂ ਇੱਕ ਮਿੰਟ ਉਹਦਾ ਆਖਾ ਮੋੜ ਲਵਾਂ, ਆਪਣੇ ਕੱਲ੍ਹ ਰਾਤ ਦੇ ਸੁਪਨੇ ਵਾਂਗ। ਬੱਸ ਇੱਕ ਮਿੰਟ, ਬਾਹਰੋਂ ਹੀ ਲੈਟਰ ਬਾਕਸ ਵਿੱਚ ਖ਼ਤ ਪਾ ਦਿਆਂਗੀ। ਬੱਸ ਖਲੋ ਗਈ। ਕੰਮੀ ਨੇ ਬੱਸ ਦੇ ਸ਼ੀਸ਼ੇ ਵਿੱਚੋਂ ਵੇਖਿਆ, ਸਾਹਮਣੇ ਚੌਂ ਮਕਾਨਾਂ ਨੂੰ ਛੱਡ ਕੇ ਅਗਲਾ ਮਕਾਨ। ਤੇ ਫੇਰ ਭਾਵੇਂ ਕੰਮੀ ਨੇ ਟਿਕਟ ਸਟੇਸ਼ਨ ਦੀ ਲਈ ਹੋਈ ਸੀ, ਉਹਦੇ ਪੈਰ ਬੇਵਸੇ ਬੱਸ ਵਿੱਚੋਂ ਹੇਠਾਂ ਉਤਰ ਗਏ। ਦਰਵਾਜ਼ਾ ਬੰਦ ਸੀ। ਕੰਮੀ ਨੇ ਟੋਹਿਆ, ਪਰ ਖੜਕਾਇਆ ਨਹੀਂ। ਇਸੇ ਤਰ੍ਹਾਂ ਦਰਵਾਜ਼ਾ ਬੰਦ ਸੀ ਤੇ ਮੇਰੀ ਮਾਂ ਸਾਰੀ ਰਾਤ ਦਰਵਾਜ਼ਾ ਖੜਕਾਂਦੀ ਰਹੀ ਸੀ। ਕੰਮੀ ਦਾ ਗਲ ਭਰ ਆਇਆ। ਪਤਾ ਨਹੀਂ ਸਾਹਮਣੇ ਦਰਵਾਜ਼ੇ ਨੂੰ ਵੇਖ ਕੇ ਕਿ ਆਪਣੇ ਪਿਓ ਦੇ ਘਰ ਦਾ ਦਰਵਾਜ਼ਾ ਚੇਤੇ ਕਰਕੇ। ਖ਼ਤ ਕੰਮੀ ਨੇ ਲਿਫ਼ਾਫ਼ੇ ਵਿੱਚ ਪਾ ਦਿੱਤਾ ਹੋਇਆ ਸੀ, ਪਰ ਉਹਨੇ ਲਿਫ਼ਾਫ਼ਾ ਖੋਲ੍ਹਿਆ, ਖ਼ਤ ਕੱਢਿਆ ਤੇ ਇੱਕ ਵਾਰੀ ਫੇਰ ਪੜ੍ਹਿਆ। ਸੁਮੇਸ਼, ਤੇਰਾ ਘਰ ਤੈਨੂੰ ਮੁਬਾਰਕ। ਤੇਰੀ ਕਮਾਈ, ਤੇਰੇ ਪਿਤਾ ਦੀ ਕਮਾਈ। ਮਹਿਲਾਂ ਵਾਂਗ ਸਜਿਆ ਹੋਇਆ ਤੇਰਾ ਘਰ। ਧਰਮ ਦੇ, ਸਮਾਜ ਦੇ, ਸ਼ੋਹਰਤ ਦੇ, ਇੱਜ਼ਤ ਆਬਰੂ ਦੇ ਕਿੰਨੇ ਸੋਹਣੇ ਫੁੱਲ ਨੇ ਤੇਰੇ ਫੂਲਦਾਨਾਂ ਵਿੱਚ। ਮਹਿਲਾਂ ਵਾਂਗ ਸਜਿਆ ਹੋਇਆ ਤੇਰਾ ਘਰ। ਮੇਰੀ ਮੁਹੱਬਤ ਰਾਹਾਂ ਦੀ ਧੂੜ ਵਾਂਗ ਤੇਰੇ ਪੈਰਾਂ ਉੱਤੇ ਪੈ ਗਈ। ਅੱਜ ਤੂੰ ਆਪਣੇ ਸੋਹਣੇ ਘਰ ਵਿੱਚ ਜਾਣ ਲੱਗਿਆਂ ਇੱਕ ਪਾਏਦਾਨ ਨਾਲ ਆਪਣੇ ਪੈਰ ਪੂੰਝ ਲਵੀਂ। ਕੰਮੀ। ਤੇ ਕੰਮੀ ਨੇ ਕਾਗਜ਼ ਨੂੰ ਤਹਿ ਕਰਕੇ ਉਸ ਬੰਦ ਦਰਵਾਜ਼ੇ ਨਾਲ ਲੱਗੇ ਹੋਏ ਨਿੱਕੇ ਜਿਹੇ ਲੈਟਰ ਬਾਕਸ ਵਿੱਚ ਪਾ ਦਿੱਤਾ। ਕੰਮੀ ਦੇ ਲੱਕ ਪਈ ਹੋਈ ਚਿੱਟੀ ਸਾੜ੍ਹੀ ਇੰਜ ਥੱਕੀ ਹੋਈ ਸੀ ਜਿਵੇਂ ਉਹਨੂੰ ਪਿਛਲੇ 2 ਦਿਨਾਂ ਦਾ ਉਨੀਂਦਰਾ ਹੋਵੇ ਤੇ ਹੁਣ ਉਹਦਾ ਚੰਗੀ ਤਰ੍ਹਾਂ ਨਹਾ ਧੋ ਕੇ ਕਿਸੇ ਅਲਮਾਰੀ ਦੇ ਬਿਸਤਰੇ ਵਿੱਚ ਸੌਣ ਲਈ ਡਾਢਾ ਦਿਲ ਕਰਦਾ ਹੋਵੇ। ਬੱਸ ਥੋੜ੍ਹਾ ਚਿਰ ਹੋਰ, ਕੰਮੀ ਨੇ ਸਟੇਸ਼ਨ ਉੱਤੇ ਉਤਰ ਕੇ ਜਿਵੇਂ ਆਪਣੀ ਸਾੜ੍ਹੀ ਨੂੰ ਦਿਲਾਸਾ ਦਿੱਤਾ। 2 ਮੀਲ ਹੋਰ, ਤੇ ਉਹ ਵੀ ਕੱਚੀ ਡੰਡੀ? ਸਾੜ੍ਹੀ ਨੇ ਜਿਵੇਂ ਹਰਾਸ ਕੇ ਪੁੱਛਿਆ। ਕੰਮੀ ਮੁਸਕਰਾਈ। ਸੱਜੇ ਪੈਰ ਦੀ ਚੱਪਲ ਦਾ ਇੱਕ ਕਿੱਲ ਸਾੜ੍ਹੀ ਦੇ ਪਿੰਡੇ ਵਿੱਚ ਘੜੀ-ਮੁੜੀ ਚੁੱਭਦਾ ਪਿਆ ਸੀ। ਬੜੇ ਜੇਰੇ ਨਾਲ ਉਹ ਉਸ ਕਿੱਲ ਕੋਲੋਂ ਪਿੱਛਾ ਛਡਾਂਦੀ ਰਹੀ, ਪਰ ਕਿੱਲ ਖਹਿੜੇ ਪੈ ਗਿਆ ਸੀ। ਤੇ ਫੇਰ ਉਹ ਰੋਣ ਹਾਕੀ ਹੋ ਗਈ। ਤੇ ਫੇਰ ਇੱਕ ਥਾਵੇਂ ਉਹ ਸਾੜ੍ਹੀ ਬਾਲਾਂ ਵਾਂਗੂੰ ਫਿੱਸ ਪਈ। ਕੰਮੀ ਨੇ ਉਹਨੂੰ ਹੱਥ ਵਿੱਚ ਲਿਆ, ਪੁਚਕਾਰਿਆ ਤੇ ਅੱਗੇ ਤੁਰ ਪਈ। ਕਮਲ ਹਾਈ ਸਕੂਲ। ਪਿਛਲੇ ਮੀਂਹਾਂ ਨਾਲ ਦੀਵਾਰ ਉੱਤੇ ਲਿਖੇ ਅੱਖਰਾਂ ਦਾ ਰੰਗ ਦੋ ਥਾਵਾਂ ਤੋਂ ਖੁਰ ਗਿਆ ਸੀ। ਉਹ ਦੋ ਨਿਸ਼ਾਨ ਇਸ ਤਰ੍ਹਾਂ ਜਾਪਦੇ ਪਏ ਸਨ ਜਿਵੇਂ ਦੀਵਾਰ ਦੀਆਂ ਅੱਖਾਂ ਵਿੱਚ ਦੋ ਅੱਥਰੂ ਭਰ ਆਏ ਹੋਣ। ਕੰਮੀ ਕਿੰਨਾ ਚਿਰ ਉਹਨਾਂ ਦੋ ਅੱਥਰੂਆਂ ਨੂੰ ਵੇਖਦੀ ਰਹੀ ਤੇ ਫੇਰ ਉਹਨੇ ਸਾੜ੍ਹੀ ਦੀ ਕੰਨੀ ਨਾਲ ਆਪਣੀਆਂ ਅੱਖਾਂ ਪੂੰਝ ਲਈਆਂ। ਮਾਂ, ਕੰਮੀ ਨੇ ਬੂਹਾ ਖੜਕਾਇਆ। ਕੰਮੀ ਦੀ ਆਵਾਜ਼ ਹੌਲੀ ਸੀ, ਪਰ ਉਹ ਸਾਰੀ ਕੰਧ ਨੂੰ ਚੀਰ ਗਈ। ਮਾਂ ਨੇ ਇੱਕ ਭੌਜਲੀ ਵਿੱਚ ਬੂਹਾ ਖੋਲ੍ਹਿਆ। ਕੰਮੀ, ਤੂੰ?
ਮਾਂ ਨੇ ਬਾਹਾਂ ਉਲਾਰੀਆਂ। ਹਾਂ ਮਾਂ। ਕੰਮੀ ਨੇ ਆਪਣਾ ਆਪ ਉਹਨਾਂ ਬਾਹਾਂ ਦੇ ਹਵਾਲੇ ਕਰ ਦਿੱਤਾ। ਇੰਜ ਅਚਨਚੇਤੀ? ਤੇਰੇ ਦਰਵਾਜ਼ੇ ਦਾ ਕਸੂਰ। ਮੇਰੇ ਦਰਵਾਜ਼ੇ ਦਾ? ਇਹ ਮੇਰੇ ਲਈ ਹਮੇਸ਼ਾ ਖੁੱਲ੍ਹ ਪੈਂਦਾ ਏ। ਇਹ ਤਾਂ ਤੇਰਾ ਦਰਵਾਜ਼ਾ ਏ ਕੰਮੀ, ਤੇਰੇ ਮਨ ਦਾ ਦਰਵਾਜ਼ਾ। ਹਾਂ ਮਾਂ, ਸਿਰਫ਼ ਇਹੀ ਦਰਵਾਜ਼ਾ ਖੁੱਲ੍ਹਾ ਏ, ਮੇਰੇ ਮਨ ਦਾ ਦਰਵਾਜ਼ਾ। ਸੁਮੇਸ਼ ਦਾ ਦਰਵਾਜ਼ਾ ਬੰਦ ਹੋ ਗਿਆ, ਹੋਰ ਸਾਰੇ ਦਰਵਾਜ਼ੇ ਬੰਦ ਹੋ ਗਏ। ਅੱਗੋਂ ਮਾਂ ਨੇ ਹੋਰ ਕੁਝ ਨਾ ਪੁੱਛਿਆ, ਕੰਮੀ ਨੇ ਹੋਰ ਕੁਝ ਨਾ ਦੱਸਿਆ। ਬਾਹਾਂ ਦੀ ਘੁੱਟ ਪੀਡੀ ਹੋ ਗਈ। ਕੰਮੀ ਨੇ ਆਪਣਾ ਭਰਿਆ ਹੋਇਆ ਦਿਲ ਮਾਂ ਦੇ ਸੱਖਣੇ ਦਿਲ ਵਿੱਚ ਲੱਦ ਦਿੱਤਾ। ਕੰਮੀ ਨੇ ਮਾਂ ਦੇ ਸਾਹਮਣੇ ਬੈਠ ਕੇ ਚਾਹ ਪੀਤੀ ਤੇ ਮਾਂ ਨੇ ਕੰਮੀ ਤੋਂ ਓਹਲੇ ਹੋ ਕੇ ਆਪਣੇ ਅੱਥਰੂ ਪੀ ਲਏ। ਤੇਰਾ ਸਮਾਨ? ਇੰਜ ਖਾਲੀ ਹੱਥੀਂ? ਇੱਕ ਵਾਰ ਮਾਂ ਨੇ ਪੁੱਛਿਆ। ਨਹੀਂ ਮਾਂ, ਖਾਲੀ ਹੱਥੀਂ ਨਹੀਂ ਆਈ। ਜੋ ਛੱਡ ਨਹੀਂ ਸਾਂ ਸਕਦੀ, ਉਹ ਨਾਲ ਲੈ ਆਈ ਹਾਂ। ਕੰਮੀ ਮੁਸਕਰਾ ਪਈ। ਮਾਂ ਨੇ ਇੱਕ ਵਾਰ ਗਹੁ ਨਾਲ ਕੰਮੀ ਦੇ ਜਿਸਮ ਵੱਲ ਤੱਕਿਆ। ਹਾਂ ਮਾਂ। ਤੇ ਫੇਰ ਕੁਝ ਚਿਰ ਚੁੱਪ ਕਰਕੇ ਕੰਮੀ ਕਹਿਣ ਲੱਗੀ, ਔਰਤ ਦੀ ਕੁੱਖ ਕਦੇ ਬਾਂਝ ਨਹੀਂ ਹੋਵੇਗੀ ਮਾਂ। ਜੇ ਔਰਤ ਦੀ ਕੁੱਖ ਬਾਂਝ ਹੋ ਗਈ ਤਾਂ ਇਹ ਜ਼ਿੰਦਗੀ ਦੇ ਹਾਦਸੇ ਕੀਹਦੇ ਨਾਲ ਖੇਡਣਗੇ?
Please like, share and subscribe.